ਦਾੜੀਆਂਦਾਰ ਰੋਜ਼ਗਾਰ ਆਪ ਵੀ ਬਣਾਓ ਖਿਡਾਰੀਆਂ ਦਾ ਰੋਜ਼ਗਾਰ ਬਣਾਓ ਜੀ ਮਸਲਾ ਹੱਲ ਕਰੋ ਸੁਖਵੀਰ ਸਿੰਘ ਜੀ ਸੁਖਵੀਰ ਜੀ ਕੀ ਮਸਲਾ ਹੈ ਜਿਹੜੇ ਇਕੱਠੇ ਹੋਏ ਹੋ ਕੀ ਮਸਲਾ ਕੀਵਾਂਗੇ ਮਸਲਾ ਸਰ ਇਹ ਹੀ ਹੈ ਜੀ ਸਪੋਰਟਸ ਕੋਟੇ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਪਿਛਲੇ 9 ਸਾਲਾਂ ਤੋਂ ਭਰਤੀ ਨਹੀਂ ਆਈ ਜੀ ਕਿ ਇੱਕ ਸਰ 3% ਕੋਟਾ ਰੱਖਿਆ ਜੀ ਇਹਨਾਂ ਨੇ ਪੰਜਾਬ ਪੁਲਿਸ ਦੇ ਵਿੱਚ ਉਹ ਅਸੀਂ ਕੋਟੇ ਦੀ ਮੰਗ ਕਰਦੇ ਆਂ ਵੀ ਉਹ ਕੋਟਾ ਸਾਡਾ 8% ਕੀਤਾ ਜਾਵੇ ਜੀ ਇਹ ਪਿਛਲੇ 9 ਸਾਲਾਂ ਤੋਂ ਸਰ ਭਰਤੀ ਨਹੀਂ ਆਈ ਜਿਹੜੀ ਪੰਜਾਬ ਪੁਲਿਸ ਦੇ ਵਿੱਚ ਉਹ ਭਰਤੀ ਹਰ ਸਾਲ ਆਉਣੀ ਚਾਹੀਦੀ ਆ ਕਮ ਸੇ ਕਮ ਹਰ ਸਾਲ ਸਰ ਇਹਨਾਂ ਨੂੰ ਰੱਖਣਾ ਚਾਹੀਦਾ ਇੱਕ ਪਾਲਿਸੀ ਬਣਾਉਣੀ ਚਾਹੀਦੀ ਆ ਵੀ 200 300 ਖਿਡਾਰੀ ਪੰਜਾਬ ਪੁਲਿਸ ਦੇ ਵਿੱਚ ਹਰ ਸਾਲ ਰੱਖਣਾ ਚਾਹੀਦਾ ਤਾਂ ਜੋ ਹਰ ਸਾਲ ਸਾਰੇ ਖਿਡਾਰੀ ਨੇ ਜਿਹੜੇ ਕਵਰ ਹੋ ਸਕਣ ਸਰ ਇਹ ਕਿੰਨਾਂ ਨੇ ਜਿਹੜੀ ਸਪੋਰਟਸ ਕੋਟੇ ਦੇ ਭਰਤੀ ਹੁੰਦੀ ਹੈ ਜੀ ਉਹਦੇ ਵਿੱਚ ਪੇਪਰ ਲਾਜ਼ਮੀ ਕੀਤਾ ਹੋਇਆ ਉਹ ਤਾਂ ਸਰ ਇੰਟੈਲੀਜੈਂਸ ਬੱਚੇ ਆ ਜਿਹੜੇ ਆਪਣੇ ਸਟੱਡੀ ਕਰ ਆਲੇ ਆ ਉਹ ਇਹਦਾ ਫਾਇਦਾ ਲੈ ਜਾਂਦੇ ਆ ਬੈਨੀਫੀਟਰ ਉਹਦੇ ਵਿੱਚ ਪਲੇਅਰ ਨੂੰ ਕੋਈ ਬੈਨੀਫਿਟ ਨਹੀਂ ਮਿਲਦਾ ਸਰ ਸਾਡੀ ਮੰਗ ਆ ਹੀ ਇਹ ਕਿ ਜਿਹੜਾ ਪੇਪਰ ਆ ਉਹ ਮਤਲਬ ਕਿ ਪੇਪਰ ਲਾਜ਼ਮੀ ਨਹੀਂ ਹੋਣਾ ਚਾਹੀਦਾ ਜਿਹੜੀਆਂ ਸਾਡੀਆਂ ਅਚੀਵਮੈਂਟ ਨੇ ਸਪੋਰਟਸ ਦੀਆਂ ਸਾਨੂੰ ਉਹਦੇ ਬੇਸ ਤੇ ਮਤਲਬ ਕਿ ਭਰਤੀ ਕਰਨਾ ਚਾਹੀਦਾ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਸਿਰ ਭਰਤੀ ਨਹੀਂ ਆ ਰਹੀ ਸਪੋਰਟਸ ਕੋਟੇ ਦੀ ਇਕੱਲੇ ਪੰਜਾਬ ਕੋਟੇ ਦੀ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਪਿਛਲੇ 9 ਸਾਲਾਂ ਤੋਂ ਭਰਤੀ ਨਹੀਂ ਆ ਰਹੀ ਸਰ ਜਿਸ ਕਿਸੇ ਡਿਪਾਰਟਮੈਂਟ ਦੇ ਵਿੱਚ ਭਰਤੀ ਆਉਂਦੀ ਆ ਤਾਂ ਇੱਕ ਪੋਸਟ ਆਉਂਦੀ ਆ ਸਰ ਉਸ ਤੋਂ ਬਾਅਦ ਸਾਨੂੰ ਸਪੋਰਟਸ ਕੋਟੇ ਤੋਂ ਬਾਅਦ ਵੀ ਸਰ ਆਜਾਤਾ ਪਾਤਾ ਚ ਵੰਡ ਦਿੱਤਾ ਗਿਆ ਜੀ ਐਸਸੀ ਦੀ ਅੱਡ ਕੱਟਦੇ ਨੇ ਜਰਨਲ ਦੀ ਅੱਡ ਕੱਟਦੇ ਨੇ ਸਰ ਇਦਾਂ ਵੀ ਨਹੀਂ ਹੋਣਾ ਚਾਹੀਦਾ ਸੋ ਅਸੀਂ ਸਰ ਮੰਗ ਕਰਦੇ ਆ ਕਿ ਸਪੋਰਟਸ ਕੋਟੇ ਦੀ ਜਿਹੜੀ ਹਰ ਸਾਲ ਉਹ ਭਰਤੀ ਹੋਣੀ ਚਾਹੀਦੀ ਆ ਸਾਰੇ ਡਿਪਾਰਟਮੈਂਟਾਂ ਨੂੰ ਕਿਹੜੇ ਕਿਹੜੇ ਮੈਡਲ ਨੇ ਜਿਹੜੇ ਪਲੇਅਰਾਂ ਕੋਲੇ ਹੁੰਦਾ ਕਹਿ ਜੀ ਨੇ ਸਾਰੇ ਇੱਥੇ ਆ ਬਗਬੀਰ ਅਲੰਪਿੰਗ ਇਹਨਾਂ ਦੇ ਬ੍ਰਦਰ ਬੈਠੇ ਹੋਏ ਹੈ ਜੀ ਕੰਪੀਟੀਸ਼ਨ ਤੇ 올림픽 ਇਹਨਾਂ ਦੇ ਬ੍ਰਦਰ ਅਲੰਪਿੰਗ ਪਲੇਅਰ ਨੇ ਜੀ ਮੈ ਇੰਟਰਨੈਸ਼ਨਲ 올림픽 ਨੈਸ਼ਨਲ ਸਟੇਟ ਸਾਰੇ ਇੱਥੇ ਖਿਡਾਰੀ ਜਿਹੜੇ ਪੰਜਾਬ ਲੈਵਲ ਦੇ ਸਾਰੇ ਪਹੁੰਚੇ ਹੋਇਆ ਵਧੀਆ ਲੈਵਲ ਦੇ ਕਿੱਡੇ ਹੋਏ ਟੀਚਾ ਤੋਂ ਗਲਤੀ ਹੋ ਗਈ ਸਰ ਗੇਮ ਚੁਣ ਕੇ ਜੀ ਉਮਰਾਂ ਲੱਗਦੀਆਂ ਜਾ ਰਹੀਆਂ ਨੇ ਸਰ ਆ ਵੀਰ ਦੀ ਹਰਮਨ ਦੀ ਸਰ 6 ਮਹੀਨੇ ਰਹਿ ਗਈ ਜੀ ਉਮਰ 28 ਸਾਲ ਦਾ ਸਰ ਹੋ ਚੱਲਿਆ ਜਦੋਂ ਸਰ ਭਰਤੀ ਨਿਕਲੂਗੀ ਅਗਲੇ ਸਾਲ ਦਾ ਇਹ ਸਾਰੇ ਕੱਢਣਗੇ ਉਦੋਂ ਕਹਿਣਗੇ ਸਰ ਓਵਰਏਜ ਹੋ ਗਈ ਹੁਣ ਦੱਸੋ ਸਾਰੇ ਕਿੱਧਰ ਜਾਈਏ ਜੀ ਠੀਕ 9 ਸਾਲਾਂ ਤੋਂ ਪੰਜਾਬ ਪੁਲਿਸ ਦੀ ਭਰਤੀ ਨਹੀਂ ਆ ਰਹੀ ਜੀ ਜਿਸ ਕਰਕੇ ਅਸੀਂ ਬੇਰੁਜ਼ਗਾਰ ਅਤੇ ਓਵਰਏਜ ਹੋ ਰਹੇ ਹਾਂ ਜੀ ਠੀਕ ਹੈ ਜੀ ਜਿਹੜੀਆਂ ਸਪੋਰ ਕਈ ਉਹਦੇ ਵਿੱਚ ਜਿਵੇਂ 2-4 ਵੈਕੈਂਸੀ ਨਿਕਲਦੀਆਂ ਨੇ ਨਾ ਤਾਂ 5-10% ਪੁੱਤਾ ਕੱਟਦੇ ਇੱਕ ਦੋ ਵੈਕੈਂਸੀ ਕੱਟਦੇ ਨੇ ਉਹਦੇ ਵਿੱਚ ਵੀ ਉਹਨਾਂ ਨੇ ਪੇਪਰ ਲਾਜ਼ਮੀ ਕੀਤਾ ਹੋਇਆ ਮਤਲਬ ਉਹ ਪੇਪਰ ਲਾਜ਼ਮੀ ਵਾਲਾ ਤਾਂ ਫਿਰ ਖਿਡਾਰੀਆਂ ਨੂੰ ਕੋਈ ਫਾਇਦਾ ਨਹੀਂ ਜੀ ਉਹ ਤਾਂ ਉਹ ਇੱਕ ਵੀ ਇੱਕ ਮੈਡਲ ਲਿੱਤਾ ਪੇਪਰ ਪੇਪਰ ਦੀ ਤਿਆਰੀ ਕਰ ਲਓ ਫਿਰ ਤਾਂ ਸਾਰੇ ਖਿਡਾਰੀ ਐ ਕਰਨਾ ਕਰਨਗੇ ਆਪ ਦਾ ਮੈਡਲ ਇੱਕ ਲਿੱਤਾ ਗੇਮ ਛੱਡੋ ਤੇ ਆਪ ਦਾ ਪੇਪਰ ਦੀ ਤਿਆਰੀ ਕਰ ਲਓ ਦੂਜੀ ਗੱਲ ਇਹ ਆ ਜੀ ਕਿ ਵੀ ਕਈ ਗੇਮਾਂ ਨੇ ਜਿਹੜੀਆਂ ਉਹ ਪੁਲਿਸ ਗੇਮਾਂ ਦੇ ਵਿੱਚ ਨਹੀਂ ਐਡ ਹੋਈਆਂ ਜਦਕਿ ਬਾਹਰ ਲੀਆਂ ਪੁਲਿਸ ਗੇਮਾਂ ਦੇ ਵਿੱਚ ਟੀਮਾਂ ਆਉਂਦੀਆਂ ਨੇ ਪਰ ਸਾਡੀ ਪੰਜਾਬ ਪ ਠੀਕ ਹੈ ਜੀ ਆ ਸਾਡੇ ਮਸਲੇ ਨੇ ਜਿਵੇਂ ਇੱਕ ਦੂਜੀ ਗੱਲ ਇਹ ਅਸੀਂ ਹੁਣ 27 ਸਾਲਾਂ ਦੇ ਹੋ ਗਏ ਹਾਂ ਸਾਰੇ ਜਿੰਨੇ ਕੁ ਤਕਰੀਬਨ 9 ਸਾਲ ਹੋ ਗਈ ਭਰਤੀ ਆਪੇ 27 ਸਾਲਾਂ ਦੇ ਹੋਣਾ 9 ਸਾਲ ਦਾ ਭਰਤੀ ਇਹਨਾਂ ਹੋ ਗਏ ਨੇ ਤੇ ਹੁਣ ਅਸੀਂ ਇਹ ਕਹਿੰਦੇ ਕਿ ਜਿਹੜੀ ਅਸੀਂ ਓਵਰੇਜ ਹੋ ਰਹੇ ਹਾਂ ਕਿ ਵੀ ਹਾਂ ਸਾਨੂੰ ਮਹੀਨੇ 2 ਮਹੀਨੇ ਦੇ ਵਿੱਚ ਪੋਸਟਾਂ ਕੱਢਣੀਆਂ ਪੜੀਆਂ ਨੇ ਇਸ ਕਰਕੇ ਠੀਕ ਠੀਕ